ਬਹੁਤ ਵਾਰ ਵਰਤਿਆ ਜਾਂਦਾ, ਵਿਹਲੀ ਜੱਟੀ ਉਨ ਵੇਲੇ, ਉਨ ਨਹੀਂ ਤੇ ਘਸੁੰਨ ਵੇਲੇ। ਮਤਲਬ ਇਹਦਾ ਇਹ ਹੁੰਦਾ ਕਿ ਕਿਸੇ ਜੱਟ ਦੇ ਘਰ ਦੇ ਨਾਲ ਜਾਂ ਕਿਸੇ ਦੇ ਨਾਲ ਇਹ ਰਿਲੇਟਡ ਨਹੀਂ ਹੈ। ਇਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਕੋਈ ਨਾ ਕੋਈ ਕੰਮ ਕਿਸੇ ਨਾ ਕਿਸੇ ਤਰ੍ਹਾਂ ਦਾ ਕਰਦੇ ਰਹਿੰਦੇ ਹੋ ਕਿ ਜੇ ਆਹ ਨਹੀਂ ਤੇ ਆਹ ਕਰ ਲਿਆ, ਇਹ ਨਹੀਂ ਤੇ ਉਹ ਕਰ ਲਿਆ। ਆਪਣੇ ਆਪ ਨੂੰ ਕੁਛ ਨਾ ਕੁਛ ਕੰਮਾਂ ਦੇ ਵਿੱਚ ਰੁੱਝੇ ਰੱਖਦੇ ਹੋ, ਹੈ ਨਾ? ਤੇ ਕਈ ਵਾਰੀ ਇਹ ਚੀਜ਼ਾਂ ਜਿਹੜੀਆਂ ਨੇ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਂਦੀਆਂ ਨੇ। ਤੇ ਜਿਹੜੇ ਕੰਮ ਆਪਣੇ ਆਪ ਤੁਸੀਂ ਕਰਦੇ ਰਹਿੰਦੇ ਹੋ ਕਿਸੇ ਦੇ ਕਹਿਣ ਤੋਂ ਬਗੈਰ, ਜਾਂ ਤੁਸੀਂ ਆਪਣੀ ਮਰਜ਼ੀ ਨਾਲ ਕਰਦੇ ਹੋ, ਤੁਹਾਡਾ ਪੈਸ਼ਨ ਹੈ, ਜਾਂ ਤੁਸੀਂ ਉਹਨੂੰ ਪਸੰਦ ਕਰਦੇ ਹੋ, ਉਹ ਖੁਸ਼ੀ-ਖੁਸ਼ੀ ਕਰਦੇ ਹੋ, ਹੈ ਨਾ? ਤੇ ਜੇ ਤੁਹਾਨੂੰ ਕੋਈ ਕਹਿੰਦਾ ਹੈਗਾ ਕਿ ਤੁਸੀਂ ਸਾਰਾ ਦਿਨ ਬਿਜ਼ੀ ਰਹਿੰਦੇ ਹੋ, ਕੀ ਕਰਦੇ ਰਹਿੰਦੇ ਹੋ ਜਾਂ ਕਿਉਂ ਕਰਦੇ ਹੋ, ਤੇ ਵੀ ਵਿਹਲੇ ਕਿੱਦਾਂ ਟਾਈਮ ਕੱਟਦੇ ਹੋ, ਜਾਂ ਇਹੋ ਜਿਹੇ ਬਹੁਤ ਸਾਰੇ ਸਵਾਲ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਅਸੀਂ ਇੱਕ ਦੂਸਰੇ ਨੂੰ ਕਰਦੇ ਰਹਿੰਦੇ ਹਾਂ। ਤੇ ਉੱਥੇ ਆਮ ਕਰਕੇ ਫਿਰ ਅਸੀਂ ਕਹਿ ਦਿੰਦੇ ਹਾਂ, ਕੁਛ ਨਹੀਂ, ਕਰਨਾ ਕੀ ਆ, ਵਿਹਲੀ ਜੱਟੀ ਉਨ ਵੇਲੇ, ਉਨ ਨਹੀਂ ਤੇ ਘਸੁੰਨ ਵੇਲੇ। ਕਿਉਂ ਅਸੀਂ ਘਰਾਂ ਦੇ ਵਿੱਚ ਕੀ ਕਰਦੇ ਹਾਂ? ਅਲਮਾਰੀ ਸਾਫ਼ ਕਰ ਲਈ, ਕੋਈ ਹੋਰ ਕੰਮ ਕਰ ਲਿਆ, ਕੁਛ ਪੜ੍ਹਨ ਦਾ ਕਰ ਲਿਆ, ਕੋਈ ਕਿਤਾਬ ਚੁੱਕ ਲਈ, ਕੋਈ ਰੱਖ ਲਈ, ਕੋਈ ਇੱਦਾਂ ਦੇ ਛੋਟੇ ਛੋਟੇ ਕੰਮ ਅਸੀਂ ਕਰਦੇ ਰਹਿੰਦੇ ਹਾਂ। ਇਹ ਉੱਥੇ ਚੀਜ਼ਾਂ ਜਿਹੜੀਆਂ ਨੇ, ਇਹ ਬਹੁਤ ਛੋਟੀਆਂ ਛੋਟੀਆਂ ਕਹਾਵਤਾਂ, ਅਖੌਤਾਂ ਜਿਹੜੀਆਂ ਇਹ ਵਰਤ ਕੇ ਅਸੀਂ ਬੜੇ ਸਹਿਜ ਔਰ ਜਿਹਨੂੰ ਕਹਿੰਦੇ ਹੁੰਦੇ ਨਾ ਲਾਈਟ ਮੂਡ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਲੈ ਲੈਂਦੇ ਹਾਂ। ਬਹੁਤ ਵਾਰ ਲੋਕ ਜਿਹੜੇ ਨੇ ਇਹਨਾਂ ਦੇ ਸ਼ਬਦੀ ਅਰਥ ਕੱਢਦੇ ਨੇ। ਇਹਨਾਂ ਦੇ ਸ਼ਬਦੀ ਅਰਥ ਨਹੀਂ ਕੱਢਣੇ ਚਾਹੀਦੇ। ਇਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਨੇ ਜਾਂ ਇਹਨਾਂ ਦਾ ਕਹਿਣ ਦਾ ਮਤਲਬ ਕੀ ਹੈ, ਉਹ ਵਧੇਰੇ ਇੰਪੋਰਟੈਂਟ ਹੁੰਦਾ। ਇਹਦੇ ਸ਼ਬਦੀ ਅਰਥ ਕੋਈ ਵੀ ਜਦੋਂ ਕੋਈ ਕੱਢਦਾ ਤੇ ਉਹਦੀ ਜਿਹੜੀ ਸੌੜੀ ਸੋਚ ਹੈ ਜਾਂ ਨੈਗੇਟਿਵ ਸੋਚ ਹੈ, ਉਹ ਉਹਦਾ ਪ੍ਰਤੱਖ ਨਮੂਨਾ ਹੁੰਦੀ ਆ। ਕਿਉਂਕਿ ਜਿਹੜਾ ਕਹਾਵਤਾਂ, ਮੁਹਾਵਰੇ ਤੇ ਅਖੌਤਾਂ ਨੂੰ ਸਮਝਦਾ ਨਹੀਂ ਨਾ, ਉਹ ਫਿਰ ਸਮਾਜ ਦਾ ਇੱਕ ਵਧੀਆ ਨਾਗਰਿਕ ਨਹੀਂ ਹੋ ਸਕਦਾ, ਉਹ ਸਾਹਿਤ ਦਾ ਵਧੀਆ ਜਿਹੜਾ ਹੈ ਪਾਠਕ ਵੀ ਨਹੀਂ ਹੋ ਸਕਦਾ, ਜਾਂ ਉਹ ਆਮ ਸਮਾਜ ਦੇ ਵਿੱਚ ਵਿਚਰਦਾ ਹੋਇਆ ਵਧੀਆ ਇਨਸਾਨ ਨਹੀਂ ਹੋ ਸਕਦਾ। ਕਿਉਂਕਿ ਇਹ ਕਹਾਵਤਾਂ, ਅਖੌਤਾਂ ਜਾਂ ਇਹੋ ਜਿਹੇ ਸਾਡੇ ਪੰਜਾਬੀ ਦੇ ਵਿੱਚ ਜਾਂ ਹਰ ਇੱਕ ਲੈਂਗੁਏਜ ਦੇ, ਇਹ ਹਰ ਇੱਕ ਲੈਂਗੁਏਜ ਦੇ ਵਿੱਚ ਹੈ। ਇੰਗਲਿਸ਼ ਦੇ ਵਿੱਚ ਈਡੀਅਮਸ ਆ ਜਾਂਦੇ ਨੇ। ਕਈ ਵਾਰੀ ਅਸੀਂ ਪਿੱਛੇ ਜਿਹੇ ਅਸੀਂ ਦੇਖਿਆ ਸੀਗਾ ਕਿ ਉਹਦਾ ਸ਼ਬਦੀ ਅਰਥ ਕੱਢ ਕੇ ਕਿਸੇ ਮਿਨਿਸਟਰ ਨੇ ਕੋਈ ਈਡੀਅਮ ਵਰਤਿਆ ਸੀਗਾ ਤੇ ਉਹਦਾ ਬੜਾ ਰੌਲਾ ਪਿਆ ਸੀਗਾ, ਹੈ ਨਾ? ਤੇ ਇਹਨਾਂ ਦੇ ਸ਼ਬਦੀ ਅਰਥ ਨਹੀਂ ਕੱਢਿਆ ਕਰੋ। ਇਹ ਬਹੁਤ ਅਰਥ ਭਰਪੂਰ ਚੀਜ਼ਾਂ ਹੈਗੀਆਂ ਨੇ। ਇਹਨਾਂ ਨੂੰ ਲਾਈਟ ਮੂਡ ਦੇ ਵਿੱਚ ਲੈ ਕੇ ਇਹਦਾ ਭਾਵ, ਇਹਦੀਆਂ ਸਾਂਝਾਂ, ਇਹਦਾ ਅਰਥ, ਇਹਦੇ ਕਿੱਥੋਂ ਤੱਕ ਇਹ ਡੂੰਘਾਈ ਦੇ ਵਿੱਚ ਜਾਂਦਾ, ਉਹਨੂੰ ਸਮਝਣਾ ਬਹੁਤ ਜ਼ਰੂਰੀ ਆ। ਜਦੋਂ ਅਸੀਂ ਇਹ ਕਹਿੰਦੇ ਹਾਂ ਨਾ ਕਿ ਵਿਹਲੀ ਜੱਟੀ ਉਨ ਵੇਲੇ, ਉਨ ਨਹੀਂ ਤੇ ਘਸੁੰਨ ਵੇਲੇ, ਇਹਦਾ ਮਤਲਬ ਹੁੰਦਾ ਵੀ ਉਹ ਬੰਦਾ ਕਦੇ ਵੀ ਵਿਹਲਾ ਨਹੀਂ ਹੁੰਦਾ ਹੈਗਾ, ਉਹ ਕੁਛ ਨਾ ਕੁਛ ਕਰਦਾ ਰਹਿੰਦਾ ਆ, ਹੈ ਨਾ। ਜੇ ਅਸੀਂ ਇਹਨੂੰ ਪੁਰਾਣੇ ਟਾਈਮ ਦੇ ਵਿੱਚ ਦੇਖੀਏ ਤੇ ਪੁਰਾਣੇ ਟਾਈਮ ਦੇ ਵਿੱਚ ਕੋਈ ਵੀ ਬੰਦਾ ਵਿਹਲਾ ਬਿਲਕੁਲ ਨਹੀਂ ਸੀ ਹੁੰਦਾ ਹੈਗਾ, ਹੈ ਨਾ। ਜਿਹੜੀਆਂ ਲੇਡੀਜ਼ ਸੀਗੀਆਂ, ਉਹਨਾਂ ਨੇ ਘਰੇ ਚੱਕੀ ਪੀਸਣੀ, ਗੋਹੇ ਪੱਥਣੇ, ਗੋਹਾ ਚੁੱਕਣਾ, ਪਸ਼ੂ ਸਾਂਭਣੇ, ਮੱਝਾਂ ਦੀਆਂ ਧਾਰਾਂ ਕੱਢਣੀਆਂ, ਦੁੱਧ ਜਿਹੜਾ ਚੋਣਾ, ਸਵੇਰੇ ਤੜਕੇ ਉੱਠ ਕੇ ਉਹ ਜਿਹੜਾ ਸੀਗਾ ਰਿੜਕਣਾ। ਤੇ ਉਸ ਤੋਂ ਬਾਅਦ ਵੀ ਫਿਰ ਕਦੀ ਕੋਈ ਸਿਲਾਈ, ਕਢਾਈ, ਸਵੈਟਰ ਬੁਣਨੇ, ਬਹੁਤ ਸਾਰੇ ਕੰਮ ਜਿਹੜੇ ਸੀਗੇ ਉਹ ਹੁੰਦੇ ਸੀਗੇ। ਤੇ ਫਿਰ ਜਦੋਂ ਕੋਈ ਉਹਨੂੰ ਪੁੱਛਦਾ ਸੀਗਾ ਤੇ ਉਹ ਬੜੇ ਆਰਾਮ ਦੇ ਨਾਲ ਤੇ ਬੜੇ ਠਰੰਮੇ ਨਾਲ ਤੇ ਹਲਕੇ ਮੂਡ ਦੇ ਵਿੱਚ ਕਹਿੰਦੇ, ਕਰਨਾ ਕੀ ਆ, ਵਿਹਲੀ ਜੱਟੀ ਉਨ ਵੇਲੇ, ਉਨ ਨਹੀਂ ਤੇ ਘਸੁੰਨ ਵੇਲੇ, ਬਸ ਮੈਂ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ ਜਾਂ ਕਰਦਾ ਰਹਿੰਦਾ ਹਾਂ ਤੇ ਬਿਜ਼ੀ ਹਾਂ ਬਸ, ਤੇ ਆਊਟਪੁੱਟ ਪਤਾ ਨਹੀਂ ਮੇਰੀ ਕੀ ਨਿਕਲਣੀ ਆ ਜਾਂ ਕੁਛ। ਮਤਲਬ ਉਹਦੀ ਸੋਚ ਦੇਖੋ, ਔਰ ਅੱਗੋਂ ਸਮਝਣ ਵਾਲੇ ਦੇ ਉੱਤੇ ਡਿਪੈਂਡ ਕਰਦਾ ਹੈਗਾ ਕਿ ਉਹ ਇਹਦੇ ਸ਼ਬਦੀ ਅਰਥ ਕੱਢਦਾ ਜਾਂ ਉਹਦੀਆਂ ਭਾਵਨਾਵਾਂ ਨੂੰ ਸਮਝਦਾ ਜਾਂ ਉਹਦਾ ਕਹਿਣ ਦਾ, ਸਹਿਣ ਦਾ ਜਾਂ ਕੰਮ ਕਰਨ ਨੂੰ ਜਾਂ ਕੰਮ ਦੇ ਬੋਝ ਨੂੰ ਕਿਵੇਂ ਲੈਂਦਾ ਹੈਗਾ, ਉਹ ਇਹ ਸਮਝਦਾ। ਡਿਪੈਂਡ ਕਰਦਾ ਕਹਿਣ ਵਾਲੇ ਦਾ ਰਵੱਈਆ ਔਰ ਅੱਗੋਂ ਸੋਚਣ ਵਾਲੇ ਦਾ, ਸਮਝਣ ਵਾਲੇ ਦਾ, ਸੁਣਨ ਵਾਲੇ ਦਾ ਰਵੱਈਆ। ਸੋ ਜਦੋਂ ਈਡੀਅਮਸ ਵਰਤਦੇ ਹੋ ਜਾਂ ਤੁਹਾਡੇ ਸਾਹਮਣੇ ਕੋਈ ਵਰਤਦਾ, ਮਿਹਰਬਾਨੀ ਕਰਕੇ ਉਹਦੇ ਸ਼ਬਦੀ ਅਰਥ ਨਾ ਲਿਆ ਕਰੋ, ਇਹਨਾਂ ਦੀਆਂ ਜਿਹੜੀਆਂ ਡੂੰਘਿਆਈਆਂ ਨੇ ਉਹਨਾਂ ਨੂੰ ਸਮਝਿਆ ਕਰੋ। ਇਹ ਬਹੁਤ ਕੁਛ ਕਹਿ ਜਾਂਦੇ ਨੇ, ਬਹੁਤ ਜ਼ਿੰਦਗੀ ਦੇ ਤਜਰਬੇ ਨੇ ਇਹ ਸਾਡੇ ਬਜ਼ੁਰਗਾਂ ਦੇ। ਸੋ ਅੱਜ ਮੈਨੂੰ ਇਹ ਲੱਗਿਆ ਕਿ ਇਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਆ ਕਿ ਵਿਹਲੀ ਜੱਟੀ ਉਨ ਵੇਲੇ, ਉਨ ਨਹੀਂ ਤੇ ਘਸੁੰਨ ਵੇਲੇ, ਕਿ ਜਿਹਨੇ ਕੁਛ ਕਰਨਾ ਹੁੰਦਾ ਉਹ ਕੋਈ ਨਾ ਕੋਈ ਰਾਹ ਲੱਭ ਲੈਂਦਾ ਬਿਜ਼ੀ ਰਹਿਣ ਦਾ, ਤੇ ਉਹ ਬਿਜ਼ੀ ਰਹਿੰਦਾ ਔਰ ਉਹਨੂੰ ਚਾਈਂ ਚਾਈਂ ਖੁਸ਼ੀ ਖੁਸ਼ੀ ਕਰਦਾ। Thank you, ਸ਼ੁਕਰੀਆ, ਮਿਹਰਬਾਨੀ।